ਕਾਲ ਲਗਾਤਾਰ ਸੰਗਤ ਦੀਆਂ ਤਸਵੀਰਾਂ ਦਿਖਾ ਦਿੰਨਾ ਹੈ ਸੰਗਤ ਦੇ ਵਿੱਚ ਜਿਹੜੀ ਬਠਿੰਡਾ ਪੁਲਿਸ ਹੈ ਜਿਹੜੀ ਐਕਸ਼ਨ ਮੂਡ ਦੇ ਵਿੱਚ ਆਈ ਹੈ ਐਕਸ਼ਨ ਮੂਡ ਕਿਸ ਤਰ੍ਹਾਂ ਦਾ ਹੈ ਕਿਉਂਕਿ ਨੈਸ਼ਨਲ ਹਾਈਵੇ 54 ਜਿਹੜੀ 54 ਨੇ ਹੁੰਦਾ ਜਿਹੜਾ ਭਾਰਤ ਮਾਲਾ ਅਮ੍ਰਿਤਸਰ ਤੋਂ ਜਮਨਾ ਨਗਰ ਦਾ ਜਿਹੜਾ ਕੰਮ ਹੈ ਲਗਾਤਾਰ جاری ਹੈ ਤਾਂ ਉਸ ਤੋਂ ਬਾਅਦ ਜਿਹੜਾ ਬਠਿੰਡਾ ਪੁਲਿਸ ਹੈ ਉਹ ਐਕਸ਼ਨ ਮੂਡ ਦੇ ਵਿੱਚ ਨਜ਼ਰ ਆਇਆ ਤਾਂ ਕੱਲ ਜਿੱਥੇ ਬਠਿੰਡਾ ਪ੍ਰਸ਼ਾਸਨ ਵੱਲੋਂ ਜਿੱਥੇ ਜਿਹੜੀ ਜ਼ਮੀਨ ਦੇ ਜਿਹੜੇ ਕਬਜ਼ੇ ਲਿੱਤੇ ਗਏ ਸੀ ਤਾਂ ਉਹਨੂੰ ਅੱਜ ਜਿਹੜਾ ਕਿਸਾਨਾਂ ਵੱਲੋਂ ਪੂਰੇ ਪੰਜਾਬ ਦੀ ਜਿਹੜੀ ਕੋਲ ਹੈ ਉਹ ਦੇ ਕੇ ਅੱਜ ਜਿਹੜਾ ਸੰਗਤ ਕੈਂਚੇ ਨੂੰ ਟਿਕ ਵੱਡਾ ਇਕੱਠ ਸੀ ਜਿਹੜਾ ਉਹ ਇਕੱਠਾ ਕਰਨਾ ਸੀ ਤਾਂ ਉੱਥੇ ਜਿਹੜੇ ਪੁਲਿਸ ਦੇ ਜਿਹੜਾ ਜਿਹੜਾ ਪ੍ਰਸ਼ਾਸਨ ਦੇ ਪ੍ਰਬੰਧ ਹੈ ਉਹ ਦਿਖਾ ਦਿੰਨੇ ਆ ਕਿ ਇਸ ਤਰ੍ਹਾਂ ਜਿਹੜੇ ਪ੍ਰਸ਼ਾਸਨ ਦੇ ਪ੍ਰਬੰਧ ਨੇ ਉਹ ਨਜ਼ਰ ਆਏ ਨੇ ਤਾਂ ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਫੋਰਸ ਹੈ ਉਹਦੇ ਤੇ ਨਾਦ ਕੀਤੀ ਹੋਈ ਹੈ ਤਾਂ ਵੱਡੀ ਗਿਣਤੀ ਜਿਹੜੀ ਫੋਰਸ ਦਿਖਾ ਦਿੰਨੇ ਆ ਕਿ ਪੰਜਾਬ ਦੀ ਪੁਲਿਸ ਜਿਹੜੀ ਹੈ ਬਠਿੰਡਾ ਦੀ ਪੁਲਿਸ ਜਿਹੜੀ ਹੈ ਤਾਂ ਸਾਰੀ ਜਿਹੜੀ ਕੋੜ ਤੋਂ ਨੇ ਪਿੰਡ ਦੇ ਵਿੱਚ ਜਿਹੜੀ ਇਕੱਠੀ ਹੋਈ ਹੋਈ ਹੈ ਤਾਂ ਅਕਸਰ ਜਿਹੜਾ ਜ਼ਮੀਨੀ ਦਾ ਜਿਹੜਾ ਵੱਡਾ ਵਿਵਾਦ ਸੀ ਉਹ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਕਹਿ ਰਿਹਾ ਕਿ ਉਹਨੇ ਖਾਤੇ ਵਿੱਚ ਪੈਸੇ ਗਏ ਨੇ ਤੇ ਉਸ ਤੋਂ ਬਾਅਦ ਜਿਹੜੇ ਕਿਸਾਨ ਨੇ ਅਕਸਰ ਉਹ ਕਹਿ ਰਹੇ ਨੇ ਸਾਨੂੰ ਜਿਹੜੇ ਬੰਦੇ ਮੁੱਲੇ ਨੇ ਉਹ ਨਹੀਂ ਮਿਲੇ ਨੇ ਤਾਂ ਇਸ ਤਰ੍ਹਾਂ ਜਿਹੜੀ ਜਾਣਕਾਰੀ ਦਿੱਤੀ ਗਈ ਤਾਂ ਉਹ ਕਿਸਾਨ ਨੇ ਜਿਹੜੇ ਉਹ ਐਸੇ ਨਾਕੇਵਰ ਬੱਦੇ ਨਜ਼ਰ ਆਉ ਰਹੇ ਨੇ ਕਿਸਾਨ ਕੁਝ ਦਿਨ ਦੇ ਵਿੱਚ ਇੱਥੇ ਪਹੁੰਚਣ ਵਾਲੇ ਨੇ ਐਸੇ ਨਾਕੇਵਰ ਬੱਦਨ ਕੀਤਾ ਉਸ ਤੋਂ ਬਾਅਦ ਜਿਹੜਾ ਟਕਰਾਵ ਦੀ ਜਿਹੜੀ ਸਥਿਤੀ ਹੈ ਉਹਨਾਂ ਦਾ ਕਹਿ ਰਿਹਾ ਕਿ ਅਸੀਂ ਉਹ ਜ਼ਮੀਨਾਂ ਦੇ ਵਿੱਚ ਜਿਹੜੇ ਕਬਜ਼ੇ ਨੇ ਵਾਪਸ ਲੈਣੇ ਨੇ ਤਾਂ ਅਖੀਕਾਰ ਪੁਲਿਸ ਹੈ ਜਿਹੜੀ ਉਹ ਕਹਿ ਰਹੀ ਹੈ ਜਿਹੜੇ ਕਬਜ਼ੇ ਨੇ ਉਹ ਨੈਸ਼ਨਲ ਹਾਈਵੇ ਜਿਹੜਾ ਬਣਨਾ ਹੈ ਉਸ ਲਈ ਇਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਜਾ ਚੁੱਕੇ ਨੇ